ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਅਲੱਗ ਤਰੀਕੇ ਨਾਲ ਰਾਇਤੇ ਵਾਲਾ ਦਹੀ। ਅਕਸਰ ਹੀ ਪੁਰਾਣੇ ਸਮਿਆਂ ਵਿੱਚ ਇਸ ਤਰੀਕੇ ਨਾਲ ਹੀ ਇਹ ਦਹੀ ਰਾਇਤਾ ਬਣਾਇਆ ਜਾਂਦਾ ਸੀ। ਜਦੋਂ ਘਰ ਵਿੱਚ ਰਾਇਤਾ ਬਣਾਉਣ ਵਾਸਤੇ ਕੋਈ ਚੀਜ਼ ਨਾ ਹੋਵੇ ਤਾਂ ਤੁਸੀਂ ਇਸ ਰਾਇਤੇ ਨੂੰ ਬਣਾ ਸਕਦੇ ਜੀ, ਕਿਉਂਕਿ ਇਸ ਰਾਇਤੇ ਨੂੰ ਆਪਾਂ ਵੇਸਣ ਦੀਆਂ ਟਿੱਕੀਆਂ ਬਣਾ ਕੇ ਤਿਆਰ ਕਰਾਂਗੇ ਤੇ ਵੇਸਣ ਆਮ ਹੀ ਸਾਡੇ ਘਰਾਂ ਦੇ ਵਿੱਚ ਹਰ ਟਾਈਮ ਮੌਜੂਦ ਹੁੰਦਾ ਹੈ। ਵੇਸਣ ਦੀਆਂ ਟਿੱਕੀਆਂ ਬਣਾਉਣ ਵਾਸਤੇ ਇੱਥੇ ਮੈਂ ਅੱਧੇ ਕੱਪ ਜਿੰਨਾ ਵੇਸਣ ਲਿਆ ਹੈ, ਜਿਹਦੇ ਵਿੱਚ ਮੈਂ ਬਿਲਕੁਲ ਅੱਧੇ ਚਮਚ ਤੋਂ ਵੀ ਘੱਟ ਨਮਕ ਪਾ ਦਿੱਤਾ ਹੈ। ਇਹਦੇ ਵਿੱਚ ਵਰਤੇ ਜਾਣ ਵਾਲੇ ਸਾਰੇ ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਕਰਕੇ ਪਾ ਸਕਦੇ ਜੇ। ਬਿਲਕੁਲ ਇੱਕ ਚੁਟਕੀ ਦੇ ਕਰੀਬ ਇਹਦੇ ਵਿੱਚ ਮੈਂ ਲਾਲ ਮਿਰਚ ਪਾਈ ਹੈ ਤੇ ਅੱਧੇ ਚਮਚ ਤੋਂ ਘੱਟ ਮੈਂ ਇਹਦੇ ਵਿੱਚ ਗਰਮ ਮਸਾਲਾ ਤੇ ਇੱਕ ਚੁਟਕੀ ਹੀ ਇਹਦੇ ਵਿੱਚ ਮੈਂ ਹਲਦੀ ਪਾ ਦਿੱਤੀ ਹੈ। ਹਲਦੀ ਦੇ ਨਾਲ ਥੋੜਾ ਕਲਰ ਵਧੀਆ ਆ ਜਾਂਦਾ ਹੈ। ਚੰਗੀ ਤਰ੍ਹਾਂ ਪਹਿਲਾਂ ਆਪਾਂ ਮਸਾਲਿਆਂ ਨੂੰ ਵੇਸਣ ਦੇ ਵਿੱਚ ਮਿਲਾ ਦੇਣਾ ਹੈ। ਜੇਕਰ ਆਪਾਂ ਵੇਸਣ ਨੂੰ ਪਹਿਲਾਂ ਤੋਂ ਹੀ ਛਾਣ ਕੇ ਲਵਾਂਗੇ ਤੇ ਵੇਸਣ ਦੇ ਵਿੱਚ ਬਿਲਕੁਲ ਵੀ ਗੰਢਾਂ ਨਹੀਂ ਬਣਨਗੀਆਂ। ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਮਿਕਸ ਕਰ ਦਿੱਤਾ ਹੈ ਤੇ ਇਹਦੇ ਵਿੱਚ ਹੁਣ ਆਪਾਂ ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ। ਟਿੱਕੀਆਂ ਵਾਸਤੇ ਜੋ ਆਪਾਂ ਪੈਟਰਨ ਤਿਆਰ ਕਰਦੇ ਪਏ ਹਾਂ, ਇਹ ਬਿਲਕੁਲ ਇਸ ਤਰੀਕੇ ਦਾ ਹੋਣਾ ਚਾਹੀਦਾ ਹੈ ਜਿਸ ਤਰ੍ਹਾਂ ਕਿ ਆਪਾਂ ਜਲੇਬੀਆਂ ਦਾ ਘੋਲ ਬਣਾ ਕੇ ਤਿਆਰ ਕਰਦੇ ਹਾਂ। ਇਹ ਬਹੁਤਾ ਜ਼ਿਆਦਾ ਆਪਾਂ ਗਾੜਾ ਨਹੀਂ ਰੱਖਣਾ। ਪੁਰਾਣੇ ਸਮੇਂ ਦੇ ਵਿੱਚ ਅਕਸਰ ਹੀ ਇਹੀ ਦਹੀਂ ਬਣਦਾ ਸੀ ਤੇ ਬਹੁਤ ਹੀ ਜ਼ਿਆਦਾ ਇਹ ਦਹੀਂ ਖਾਣ ਵਿੱਚ ਸਵਾਦ ਵੀ ਲੱਗਦਾ ਹੈ ਤੇ ਬਣਾਉਣ ਦਾ ਤਰੀਕਾ ਬਹੁਤ ਸਿੰਪਲ ਹੁੰਦਾ ਹੈ। ਘਰ ਵਿੱਚ ਮੌਜੂਦ ਹੀ ਉਦੋਂ ਜੋ ਵੀ ਚੀਜ਼ਾਂ ਹੁੰਦੀਆਂ ਸੀ, ਉਸੇ ਨਾਲ ਹੀ ਇਸ ਦਹੀਂ ਨੂੰ ਬਣਾਇਆ ਜਾਂਦਾ ਸੀ ਤੇ ਆਪਾਂ ਵੀ ਬਿਲਕੁਲ ਉਸੇ ਹੀ ਤਰ੍ਹਾਂ ਇਸ ਦਹੀਂ ਨੂੰ ਬਣਾ ਕੇ ਤਿਆਰ ਕਰਾਂਗੇ। ਹੁਣ ਇਹਦੇ ਵਿੱਚ ਹੋਰ ਜ਼ਿਆਦਾ ਪਾਣੀ ਦੀ ਬਿਲਕੁਲ ਜ਼ਰੂਰਤ ਨਹੀਂ ਆ। ਮੈਂ ਇੱਕ ਵਾਰ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ ਕਿ ਆਪਾਂ ਇਹਨੂੰ ਕਿਸ ਤਰ੍ਹਾਂ ਦਾ ਰੱਖਣਾ ਹੈ। ਜਦੋਂ ਆਪਾਂ ਇਹਨੂੰ ਚਮਚ ਤੋਂ ਭਰ ਕੇ ਥੱਲੇ ਸੁੱਟਦੇ ਹਾਂ ਤੇ ਇਹ ਬਿਲਕੁਲ ਰਿਬਨ ਵਾਂਗ ਰਹਿੰਦਾ ਹੈ, ਟੁੱਟਦਾ ਨਹੀਂ ਹੈ। ਇਸੇ ਤਰੀਕੇ ਦੇ ਨਾਲ ਹੀ ਇਹ ਘੋਲ ਹੋਣਾ ਜ਼ਰੂਰੀ ਆ। ਵੇਸਣ ਨੂੰ ਆਪਾਂ ਇੱਕ ਸਾਈਡ ਤੇ ਕਰਦੇ ਹਾਂ। ਹੁਣ ਇੱਥੇ ਮੈਂ ਥੋੜੇ ਜਿਹੇ ਪੁਦੀਨੇ ਦੇ ਪੱਤੇ, ਧਨੀਏ ਦੇ ਪੱਤੇ, ਇੱਕ ਹਰੀ ਮਿਰਚ ਬਿਲਕੁਲ ਬਰੀਕ ਕੱਟ ਕੇ ਲਈ ਹੈ, ਥੋੜਾ ਜਿਹਾ ਸਾਬਤ ਜੀਰਾ ਤੇ ਨਾਲ ਹੀ ਅੱਧਾ ਪਿਆਜ਼ ਜਿਹਨੂੰ ਬਿਲਕੁਲ ਬਰੀਕ ਕੱਟ ਕੇ ਲੈ ਲਿਆ ਹੈ। ਸਭ ਤੋਂ ਪਹਿਲਾਂ ਇਹ ਜੋ ਧਨੀਏ ਦੇ ਪੱਤੇ ਤੇ ਪੁਦੀਨੇ ਦੇ ਪੱਤੇ ਆ, ਆਪਾਂ ਇਹਨਾਂ ਨੂੰ ਕੁੱਟ ਕੇ ਇੱਕਦਮ ਬਰੀਕ ਕਰ ਲਾਂਗੇ ਤੇ ਜੋ ਆਪਣੇ ਕੋਲ ਪਿਆਜ਼ ਤੇ ਸਾਬਤ ਜੀਰਾ ਹੈ, ਇਸ ਦੀ ਵਰਤੋਂ ਆਪਾਂ ਬਿਲਕੁਲ ਲਾਸਟ ਵਿੱਚ ਕਰਾਂਗੇ। ਤੁਸੀਂ ਚਾਹੋ ਤਾਂ ਹਰੀ ਮਿਰਚ ਨੂੰ ਵੀ ਇਸੇ ਸਮੇਂ ਇਹਦੇ ਵਿੱਚ ਥੋੜਾ ਜਿਹਾ ਕੁੱਟ ਕੇ ਬਰੀਕ ਕਰਕੇ ਵਰਤ ਸਕਦੇ ਜੇ। ਨਾਲ ਦੀ ਨਾਲ ਹੀ ਮੈਂ ਇੱਥੇ ਤਵਾ ਵੀ ਧੋ ਕੇ ਗਰਮ ਰੱਖ ਦਿੱਤਾ ਹੈ। ਤਵੇ ਦੇ ਉੱਤੇ ਆਪਾਂ ਇੱਕ ਵਾਰ 1 ਤੋਂ 1.5 ਚਮਚ ਜਿੰਨਾ ਕੋਈ ਵੀ ਤੇਲ ਜਾਂ ਘਿਓ ਪਾ ਦੇਵਾਂਗੇ। ਤਵੇ ਦੇ ਉੱਤੇ ਜਦੋਂ ਵੀ ਆਪਾਂ ਇਹਨਾਂ ਟਿੱਕੀਆਂ ਨੂੰ ਬਣਾਉਣਾ ਹੈ, ਉਦੋਂ ਆਪਾਂ ਤੇਲ ਚੰਗੀ ਤਰ੍ਹਾਂ ਪਾ ਕੇ ਕੋਈ ਵੀ ਇਸ ਤਰ੍ਹਾਂ ਆਪਣੇ ਕੋਲ ਰੋਟੀ ਬਣੀ ਹੋਵੇਗੀ, ਉਹਨੂੰ ਚੰਗੀ ਤਰ੍ਹਾਂ ਉਹਦੇ ਉੱਪਰ ਸੇਕ ਦੇਣਾ ਹੈ। ਇਹਦੇ ਨਾਲ ਜੋ ਤਵਾ ਹੈ, ਉਹਦੇ ਉੱਪਰ ਟਿੱਕੀਆਂ ਬਿਲਕੁਲ ਵੀ ਨਹੀਂ ਜੁੜਦੀਆਂ, ਚਾਹੇ ਉਹ ਨੌਨ ਸਟਿਕ ਹੋਵੇ, ਚਾਹੇ ਉਹ ਲੋਹੇ ਦਾ ਤਵਾ ਹੋਵੇ। ਹੁਣ ਇੱਥੇ ਆਪਾਂ ਇੱਕ ਚਮਚ ਭਰ ਕੇ ਵੇਸਣ ਲੈ ਲਿਆ ਹੈ ਤੇ ਬਿਲਕੁਲ ਅੱਧਾ ਅੱਧਾ ਚਮਚ ਜਿੰਨਾ ਆਪਾਂ ਵੇਸਣ ਪਾਈ ਜਾਵਾਂਗੇ। ਟਿੱਕੀਆਂ ਦੀ ਸ਼ੇਪ ਥੋੜਾ ਜਿਹਾ ਤਵੇ ਤੇ ਵੀ ਡਿਪੈਂਡ ਕਰਦੀ ਹੈ। ਜੇਕਰ ਤਵਾ ਇਸ ਤਰੀਕੇ ਨਾਲ ਡੂੰਘਾ ਹੋਵੇਗਾ ਤੇ ਜੋ ਆਪਾਂ ਸਾਈਡਾਂ ਤੇ ਟਿੱਕੀਆਂ ਪਾਉਂਦੇ ਆ, ਉਹਨਾਂ ਦੀ ਥੋੜੀ ਜਿਹੀ ਸ਼ੇਪ ਅਲੱਗ ਹੋ ਜਾਂਦੀ ਆ। ਵੈਸੇ ਜੇਕਰ ਤੁਸੀਂ ਅੱਧਾ ਅੱਧਾ ਚਮਚ ਜਿੰਨਾ ਵੇਸਣ ਪਾਈ ਜਾਓਗੇ ਤਾਂ ਇੱਕਦਮ ਗੋਲ ਗੋਲ ਟਿੱਕੀਆਂ ਬਣਨਗੀਆਂ। ਇੱਕ ਵਾਰ ਵਿੱਚ ਜਿੰਨੀਆਂ ਵੀ ਟਿੱਕੀਆਂ ਪੈਣਗੀਆਂ, ਮੈਂ ਸਾਰੀਆਂ ਹੀ ਪਾ ਦਾਂਗੀ, ਪਰ ਗੈਸ ਦੀ ਫਲੇਮ ਤੁਸੀਂ ਬਿਲਕੁਲ ਘੱਟ ਰੱਖਣੀ ਹੈ। ਜਦੋਂ ਸਾਰੀਆਂ ਹੀ ਟਿੱਕੀਆਂ ਪੈ ਜਾਣਗੀਆਂ, ਫਿਰ ਆਪਾਂ ਥੋੜਾ ਜਿਹਾ ਗੈਸ ਨੂੰ ਮੀਡੀਅਮ ਫਲੇਮ ਤੇ ਕਰ ਦੇਣਾ ਹੈ।
ਸਾਰੀਆਂ ਹੀ ਟਿੱਕੀਆਂ ਪਾਉਣ ਤੋਂ ਬਾਅਦ ਮੈਂ ਗੈਸ ਦੀ ਫਲੇਮ ਮੀਡੀਅਮ ਤੇ ਕਰ ਦਿੱਤੀ ਸੀ ਤੇ ਥੋੜ੍ਹੀਆਂ ਥੋੜ੍ਹੀਆਂ ਜੋ ਟਿੱਕੀਆਂ ਨੇ ਉਹ ਇੱਕ ਸਾਈਡ ਤੋਂ ਪੱਕਣੀਆਂ ਵੀ ਸ਼ੁਰੂ ਹੋ ਗਈਆਂ ਨੇ। ਬਿਲਕੁਲ ਰੋਟੀ ਦੀ ਤਰ੍ਹਾਂ ਜਦੋਂ ਟਿੱਕੀ ਦਾ ਉੱਪਰਲੇ ਹਿੱਸੇ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋਣ ਲੱਗਦਾ ਹੈ ਤੇ ਆਪਾਂ ਇਹਦੀ ਸਾਈਡ ਬਦਲ ਦੇਣੀ ਆ। ਦੋਨਾਂ ਹੀ ਸਾਈਡਾਂ ਤੋਂ ਆਪਾਂ ਇਸੇ ਹੀ ਤਰੀਕੇ ਨਾਲ ਇਹਨਾਂ ਟਿੱਕੀਆਂ ਨੂੰ ਸੇਕ ਲਵਾਂਗੇ। ਟਿੱਕੀਆਂ ਦੋਨਾਂ ਹੀ ਸਾਈਡਾਂ ਤੋਂ ਚੰਗੀ ਤਰ੍ਹਾਂ ਸਿੱਕ ਚੁੱਕੀਆਂ ਨੇ। ਜਿਹੜੀਆਂ ਥੋੜ੍ਹੀਆਂ ਬਹੁਤ ਕੱਚੀਆਂ ਹੋਣਗੀਆਂ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਵਿੱਚ ਰੱਖ ਕੇ ਸੇਕਾਂਗੇ। ਬਾਕੀ ਦੀਆਂ ਟਿੱਕੀਆਂ ਆਪਾਂ ਇਸੇ ਤਰੀਕੇ ਨਾਲ ਸਾਈਡ ਤੇ ਕਰੀ ਜਾਵਾਂਗੇ। ਇਹ ਸਾਰੀਆਂ ਹੀ ਟਿੱਕੀਆਂ ਮੈਂ ਇੱਕ ਪਲੇਟ ਵਿੱਚ ਕੱਢ ਦੇਵਾਂਗੀ ਤੇ ਇਸੇ ਹੀ ਤਰ੍ਹਾਂ ਮੈਂ ਫਿਰ ਤੋਂ ਇਹਦੇ ਉੱਪਰ ਵੇਸਣ ਦੀਆਂ ਟਿੱਕੀਆਂ ਬਣਾ ਦਾਂਗੀ। ਪਰ ਜਦੋਂ ਆਪਾਂ ਪਹਿਲੀ ਵਾਰ ਇਹ ਟਿੱਕੀਆਂ ਬਣਾਉਂਦੇ ਹਾਂ, ਉਦੋਂ ਆਪਾਂ ਨੂੰ ਇਹਦੇ ਉੱਪਰ ਤੇਲ ਚੰਗੀ ਤਰ੍ਹਾਂ ਪਾਉਣਾ ਪੈਂਦਾ ਹੈ, ਤਵੇ ਨੂੰ ਚੰਗੀ ਤਰ੍ਹਾਂ ਆਪਾਂ ਨੂੰ ਥਿੰਦਾ ਕਰਨਾ ਪੈਂਦਾ ਹੈ। ਪਰ ਜਦੋਂ ਆਪਾਂ ਦੂਸਰੀ ਵਾਰ ਦੀਆਂ ਟਿੱਕੀਆਂ ਪਾਵਾਂਗੇ ਤੇ ਆਪਾਂ ਨੂੰ ਬਾਰ-ਬਾਰ ਇਹ ਤੇਲ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਬਿਲਕੁਲ ਉਸੇ ਹੀ ਤਰੀਕੇ ਨਾਲ ਮੈਂ ਇਹ ਵੀ ਟਿੱਕੀਆਂ ਬਣਾ ਕੇ ਤਿਆਰ ਕਰ ਲਵਾਂਗੀ। ਦੂਸਰੀ ਵਾਰ ਦੀਆਂ ਟਿੱਕੀਆਂ ਵੀ ਬਣਾ ਕੇ ਮੈਂ ਬਿਲਕੁਲ ਤਿਆਰ ਕਰ ਲਈਆਂ ਨੇ। ਹੁਣ ਇੱਥੇ ਟਿੱਕੀਆਂ ਨੂੰ ਬਣਾਉਣ ਦਾ ਮੈਂ ਇੱਕ ਹੋਰ ਤੁਹਾਨੂੰ ਸਿੰਪਲ ਤਰੀਕਾ ਦੱਸਾਂਗੀ ਕਿ ਜੇਕਰ ਆਪਣੇ ਕੋਲ ਸਮਾਂ ਘੱਟ ਹੋਵੇ ਤੇ ਆਪਾਂ ਕਿਸ ਤਰੀਕੇ ਨਾਲ ਫਟਾਫਟ ਟਿੱਕੀਆਂ ਬਣਾ ਸਕਦੇ ਹਾਂ। ਥੋੜ੍ਹੇ ਜਿਹੇ ਵੇਸਣ ਦੇ ਨਾਲ ਬਹੁਤ ਸਾਰੀਆਂ ਟਿੱਕੀਆਂ ਬਣ ਕੇ ਤਿਆਰ ਹੋ ਸਕਦੀਆਂ ਨੇ। ਤੁਸੀਂ ਇੱਕ ਵਾਰ ਵਿੱਚ ਟਿੱਕੀਆਂ ਬਣਾ ਕੇ ਰੱਖ ਸਕਦੇ ਜੇ ਤੇ ਬਾਕੀ ਦੀਆਂ ਟਿੱਕੀਆਂ ਨੂੰ ਤੁਸੀਂ ਸਟੋਰ ਕਰ ਸਕਦੇ ਜੇ। ਜਿੰਨੀਆਂ ਦੀ ਵਰਤੋਂ ਹੋਵੇ ਉਨੀਆਂ ਤੁਸੀਂ ਦਹੀਂ ਵਿੱਚ ਪਾ ਸਕਦੇ ਜੇ। ਹੁਣ ਜੇਕਰ ਆਪਣੇ ਕੋਲ ਸਮਾਂ ਘੱਟ ਹੋਵੇ ਤਾਂ ਆਪਾਂ ਇਸ ਤਰੀਕੇ ਨਾਲ ਵੀ ਟਿੱਕੀਆਂ ਬਣਾ ਸਕਦੇ ਹਾਂ। ਇਹਦੇ ਵਿੱਚ ਆਪਾਂ ਸਾਰਾ ਹੀ ਵੇਸਣ ਇੱਕ ਵਾਰ ਵਿੱਚ ਪਾ ਦੇਣਾ ਹੈ। ਥੋੜ੍ਹਾ ਜਿਹਾ ਤਵੇ ਦੇ ਉੱਪਰ ਤੁਸੀਂ ਪਹਿਲਾਂ ਤੋਂ ਹੀ ਤੇਲ ਲਗਾ ਕੇ ਵੇਸਣ ਨੂੰ ਪਾ ਕੇ ਬਿਲਕੁਲ ਇਸ ਤਰੀਕੇ ਨਾਲ ਫੈਲਾ ਦੇਣਾ ਹੈ, ਜਿਸ ਤਰ੍ਹਾਂ ਕਿ ਆਪਾਂ ਆਮ ਤੌਰ ਤੇ ਡੋਸਾ ਤਿਆਰ ਕਰਦੇ ਹਾਂ। ਫਿਰ ਸਾਈਡਾਂ ਤੇ ਆਪਾਂ ਥੋੜ੍ਹਾ ਬਹੁਤਾ ਇਹਦੇ ਤੇਲ ਲਗਾਵਾਂਗੇ ਤਾਂ ਜੋ ਇਹ ਥੱਲੇ ਜਾ ਕੇ ਨਾ ਚਿਪਕੇ। ਜਿੰਨਾ ਜ਼ਿਆਦਾ ਤੁਸੀਂ ਇਹਨੂੰ ਮੀਡੀਅਮ ਤੋਂ ਲੋ ਫਲੇਮ ਦੇ ਵਿੱਚ ਬਣਾਓਗੇ, ਉਨੀਆਂ ਜ਼ਿਆਦੀਆਂ ਇਹ ਟਿੱਕੀਆਂ ਵਧੀਆ ਬਣ ਕੇ ਤਿਆਰ ਹੋਣਗੀਆਂ। ਇਹ ਵੀ ਜੋ ਵੇਸਣ ਦੀ ਆਪਾਂ ਟਿੱਕੀ ਬਣਾਈ ਆ, ਦੋਨਾਂ ਸਾਈਡਾਂ ਤੋਂ ਬਹੁਤ ਵਧੀਆ ਤਰੀਕੇ ਨਾਲ ਸਿੱਕ ਚੁੱਕੀ ਆ। ਹੁਣ ਆਪਾਂ ਦਹੀਂ ਬਣਾਉਣ ਦੇ ਤੀਸਰੇ ਸਟੈਪ ਵੱਲ ਵਧਦੇ ਹਾਂ। ਇੱਥੇ ਮੈਂ ਛੋਟੇ ਜਿਹੇ ਪੈਨ ਦੇ ਵਿੱਚ ਬਿਲਕੁਲ ਅੱਧੇ ਚਮਚ ਜਿੰਨਾ ਸਰ੍ਹੋਂ ਦਾ ਤੇਲ ਲੈ ਲਿਆ ਹੈ। ਤੇਲ ਨੂੰ ਹਲਕਾ ਜਿਹਾ ਆਪਾਂ ਗਰਮ ਕਰ ਲੈਣਾ ਹੈ। ਗੈਸ ਦੀ ਫਲੇਮ ਬਿਲਕੁਲ ਲੋ ਤੇ ਰੱਖੀ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜੋ ਸਾਬਤ ਜੀਰਾ ਲਿਆ ਸੀ, ਉਹਨੂੰ ਭੁੰਨ ਲਵਾਂਗੇ। ਖਿਆਲ ਰੱਖਿਓ, ਜੀਰੇ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਸਿਰਫ ਇਹਨੂੰ ਆਪਾਂ 10% ਜਿੰਨਾ ਹੀ ਭੁੰਨਣਾ ਹੈ। ਹੁਣ ਨਾਲ ਹੀ ਇਹਦੇ ਵਿੱਚ ਜੋ ਆਪਾਂ ਹਰੀ ਮਿਰਚ ਤੇ ਬਰੀਕ ਕੱਟਿਆ ਹੋਇਆ ਪਿਆਜ਼ ਸੀ, ਉਹਨੂੰ ਵੀ ਪਾ ਦਾਂਗੇ। ਜੋ ਇਹ ਹਰੀ ਮਿਰਚ ਤੇ ਪਿਆਜ਼ ਹੈ, ਇਹਨੂੰ ਵੀ ਆਪਾਂ ਜ਼ਿਆਦਾ ਦੇਰ ਤੱਕ ਫਰਾਈ ਨਹੀਂ ਕਰਨਾ। ਸਿਰਫ ਆਪਾਂ ਘੜੀ ਤੋਂ ਟਾਈਮ ਵੇਖ ਕੇ ਇਹਨੂੰ 1 ਜਾਂ 2 ਮਿੰਟ ਤੱਕ ਹੀ ਫਰਾਈ ਕਰਨਾ ਹੈ, ਉਹ ਵੀ ਬਿਲਕੁਲ ਲੋ ਗੈਸ ਦੇ ਉੱਪਰ। ਪਿਆਜ਼ ਤੇ ਹਰੀ ਮਿਰਚ ਵੀ ਬਿਲਕੁਲ ਫਰਾਈ ਹੋ ਚੁੱਕੇ ਨੇ, ਜਿਸ ਤਰ੍ਹਾਂ ਦੇ ਆਪਾਂ ਨੂੰ ਚਾਹੀਦੇ ਸੀ। ਬਸ ਇਹਨਾਂ ਨੂੰ ਆਪਾਂ ਹਲਕਾ ਜਿਹਾ ਹੀ ਫਰਾਈ ਕਰਨਾ ਸੀ। ਹੁਣ ਇੱਥੇ ਆਪਾਂ ਦਹੀਂ ਨੂੰ ਦੇਖ ਲੈਂਦੇ ਹਾਂ। ਮੈਂ ਇੱਥੇ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਕੇ ਲੈ ਲਿਆ ਹੋਇਆ ਹੈ। ਇੱਕਦਮ ਗਾੜ੍ਹਾ ਦਹੀਂ ਮੈਂ ਲਿਆ ਹੈ।
ਰਾਇਤਾ ਬਣਾਉਣ ਵਾਸਤੇ ਤਿਆਰ ਕੀਤੀ ਗਈ ਹਰ ਇੱਕ ਚੀਜ਼ ਨੂੰ ਹੁਣ ਆਪਾਂ ਇੱਥੇ ਪਾਉਣਾ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਇਹ ਜੋ ਆਪਾਂ ਪਿਆਜ਼, ਹਰੀ ਮਿਰਚ ਤੇ ਸਾਬਤ ਜੀਰਾ ਭੁੰਨ ਕੇ ਰੱਖਿਆ ਸੀ, ਇਹ ਪਾਵਾਂਗੇ। ਖਿਆਲ ਰੱਖਿਓ, ਪਾਉਣ ਤੋਂ ਪਹਿਲਾਂ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਠੰਡਾ ਜ਼ਰੂਰ ਕਰ ਲਿਓ ਤੇ ਫਿਰ ਹੀ ਦਹੀਂ ਵਿੱਚ ਪਾਇਓ। ਜੇਕਰ ਗਰਮ-ਗਰਮ ਦਹੀਂ ਵਿੱਚ ਪਾਓਗੇ ਤੇ ਦਹੀਂ ਫਟ ਵੀ ਸਕਦਾ ਹੈ। ਨਾਲ ਹੀ ਇੱਥੇ ਜੋ ਆਪਾਂ ਪੁਦੀਨਾ ਤੇ ਧਨੀਏ ਨੂੰ ਕੁੱਟ ਕੇ ਰੱਖਿਆ ਸੀ, ਉਹਦੇ ਵਿੱਚ 1 ਚਮਚ ਜਿੰਨਾ ਪਾਣੀ ਪਾ ਕੇ ਤੇ ਆਪਾਂ ਉਹਨੂੰ ਵੀ ਦਹੀਂ ਵਿੱਚ ਪਾ ਦਾਂਗੇ। ਜੇਕਰ ਤੁਹਾਡੇ ਕੋਲ ਦਹੀਂ ਬਣਾਉਣ ਵਾਸਤੇ ਕੁਛ ਨਾ ਹੋਵੇ, ਤੁਸੀਂ ਇਸ ਤਰੀਕੇ ਨਾਲ ਪੁਦੀਨਾ ਤੇ ਜੋ ਧਨੀਆ ਹੈ ਉਹਨੂੰ ਵੀ ਕੁੱਟ ਕੇ ਦਹੀਂ ਵਿੱਚ ਮਿਕਸ ਕਰਕੇ ਖਾ ਸਕਦੇ ਜੇ, ਬੜਾ ਮਜ਼ੇਦਾਰ ਦਹੀਂ ਬਣਦਾ ਹੈ। ਇੱਥੇ ਮੈਂ ਕੁਛ ਮਸਾਲੇ ਪਾਏ ਨੇ, ਜਿਹਦੇ ਵਿੱਚ ਬਿਲਕੁਲ ਚੁਟਕੀ ਜਿੰਨਾ ਮੈਂ ਕਾਲਾ ਨਮਕ, ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਭੁੱਜਿਆ ਹੋਇਆ ਜੀਰਾ ਪਾਇਆ ਹੈ ਤੇ ਨਮਕ ਸਵਾਦ ਅਨੁਸਾਰ ਪਾ ਦਿੱਤਾ ਹੈ। ਇਹਨਾਂ ਸਾਰੇ ਹੀ ਮਸਾਲਿਆਂ ਨੂੰ ਤੇ ਪਿਆਜ਼ ਨੂੰ ਆਪਾਂ ਦਹੀਂ ਵਿੱਚ ਇੱਕ ਵਾਰ ਚੰਗੀ ਤਰ੍ਹਾਂ ਮਿਲਾ ਲਵਾਂਗੇ। ਨਮਕ ਤੁਸੀਂ ਬਹੁਤ ਹੀ ਧਿਆਨ ਨਾਲ ਪਾਉਣਾ ਹੈ, ਕਿਉਂਕਿ ਆਪਾਂ ਟਿੱਕੀਆਂ ਦੇ ਵਿੱਚ ਵੀ ਪਹਿਲਾਂ ਤੋਂ ਨਮਕ ਪਾਇਆ ਸੀ ਤੇ ਹੁਣ ਆਪਾਂ ਦਹੀਂ ਦੇ ਵਿੱਚ ਵੀ ਪਾਉਂਦੇ ਪਏ ਹਾਂ। ਦੋ ਵਾਰ ਨਮਕ ਪੈਣ ਦਾ ਕਰਕੇ ਆਪਾਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਹੁਣ ਇਹਦੇ ਵਿੱਚ ਆਪਾਂ ਟਿੱਕੀਆਂ ਪਾਉਣੀਆਂ ਸਟਾਰਟ ਕਰ ਦਾਂਗੇ। ਤੁਸੀਂ ਜਿੰਨੀਆਂ ਟਿੱਕੀਆਂ ਚਾਹੋ ਬਣਾ ਕੇ ਰੱਖ ਸਕਦੇ ਜੇ। ਇਹਨਾਂ ਨੂੰ ਤੁਸੀਂ ਅੱਧੀਆਂ ਟਿੱਕੀਆਂ ਨੂੰ ਸਟੋਰ ਕਰ ਲਿਓ, ਫਰਿੱਜ ਵਿੱਚ ਤੁਸੀਂ ਸਟੋਰ ਕਰਿਓ, ਫਿਰ ਇਹ ਲਗਭਗ 5-7 ਦਿਨ ਆਰਾਮ ਨਾਲ ਕੱਢ ਜਾਂਦੀਆਂ ਨੇ, ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ। ਪਰ ਜ਼ਿਆਦਾ ਲੰਬੇ ਸਮੇਂ ਤੱਕ ਆਪਾਂ ਇਹਨਾਂ ਨੂੰ ਸਟੋਰ ਨਹੀਂ ਕਰਕੇ ਰੱਖ ਸਕਦੇ। ਇੱਥੇ ਹੁਣ ਜੋ ਆਪਾਂ ਇਹ ਵੱਡੀ ਟਿੱਕੀ ਬਣਾਈ ਸੀ, ਇਹਨੂੰ ਆਪਾਂ ਇਸ ਤਰੀਕੇ ਨਾਲ ਤੋੜ ਕੇ ਪਾਵਾਂਗੇ। ਬਿਲਕੁਲ ਛੋਟੀਆਂ ਛੋਟੇ ਇਹਦੇ ਟੁਕੜੇ ਕਰਕੇ ਫਿਰ ਆਪਾਂ ਪਾਉਣਾ ਹੈ। ਜੇਕਰ ਤੁਸੀਂ ਬਿਲਕੁਲ ਵੀ ਥਿੰਦਿਆਈ ਵਾਲੀ ਚੀਜ਼ ਨਹੀਂ ਖਾਂਦੇ, ਤੁਸੀਂ ਇਹਨਾਂ ਟਿੱਕੀਆਂ ਨੂੰ 1 ਮਿੰਟ ਵਾਸਤੇ ਪਾਣੀ ਵਿੱਚ ਭਿਉਂ ਕੇ ਫਿਰ ਦਹੀਂ ਵਿੱਚ ਪਾ ਸਕਦੇ ਜੇ। ਇਹਦੇ ਨਾਲ ਜੋ ਵੀ ਟਿੱਕੀਆਂ ਵਿੱਚ ਤੇਲ ਹੋਵੇਗਾ, ਉਹ ਸਾਰਾ ਹੀ ਪਾਣੀ ਵਿੱਚ ਚਲ ਜਾਏਗਾ। ਹੁਣ ਇਹਨਾਂ ਟਿੱਕੀਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦਿੰਨੇ ਆ ਤੇ ਦਹੀਂ ਆਪਣਾ ਬਿਲਕੁਲ ਰੈਡੀ ਆ। ਤੁਸੀਂ ਇਸ ਤਰੀਕੇ ਨਾਲ ਦਹੀਂ ਬਣਾ ਕੇ ਜ਼ਰੂਰ ਦੇਖਿਓ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਵੇਗਾ। ਦਹੀਂ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਡੈਕੋਰੇਟ ਕਰਕੇ ਸਰਵ ਕਰ ਸਕਦੇ ਜੇ। ਮੈਂ ਦੇਖੋ ਇਸ ਤਰੀਕੇ ਨਾਲ ਦਹੀਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਡੈਕੋਰੇਟ ਕਰ ਦਿੱਤਾ ਹੈ। ਥੋੜ੍ਹਾ ਜਿਹਾ ਹਰਾ ਧਨੀਆ ਮੈਂ ਉੱਪਰ ਕੱਟ ਕੇ ਪਾ ਦਿੱਤਾ ਹੈ, ਨਾਲ ਹੀ ਥੋੜ੍ਹੀ ਜਿਹੀ ਲਾਲ ਮਿਰਚ ਵੀ ਪਾ ਦਿੱਤੀ ਹੈ। ਤੇ ਨੇੜੇ ਤੋਂ ਤੁਸੀਂ ਦਹੀਂ ਦੀ ਇਹ ਟਿੱਕੀ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਹੈ, ਦੇਖਦਿਆਂ ਹੀ ਖਾਣ ਨੂੰ ਦਿਲ ਕਰਦਾ ਹੈ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।